ਮੇਰਾ ਨਾਮ ਸੁਸ਼ੀਲ ਹੈ ਤੇ ਮੈਂ ਇੱਥੇ ਆਪਣੀ ਦੁਕਾਨ ਵਾਲੀਆ ਮੋਬਾਈਲ ਵਰਲਡ ਤੇ ਕੰਮ ਕਰਦਾ। ਮੈਂ ਸੈਮਸੰਗ ਦਾ ਸੇਲਸ ਪ੍ਰਮੋਟਰ ਹਾਂ। ਤੇ ਸਵੇਰੇ ਜਦੋਂ ਮੈਂ ਕੰਮ ਤੇ ਆਇਆ ਦੁਕਾਨ ਤੇ, ਤੇ ਦੁਕਾਨ ਤੇ ਆ ਕੇ ਮੈਂ ਇੱਥੇ ਆਪਣੀ ਬਾਈਕ ਪਾਰਕ ਕਰਤੀ। ਜਿਵੇਂ ਅਕਸਰ ਹੀ ਆਪਾਂ ਦੁਕਾਨ ਤੇ ਆਉਂਦੇ ਹਾਂ ਤੇ ਇੱਥੇ ਆਪਣੀ ਬਾਈਕ ਲਾ ਦਿੰਦੇ ਹਾਂ, ਤੇ ਬਾਈਕ ਲਗਾਤੀ। ਉਸ ਤੋਂ ਬਾਅਦ ਜਦੋਂ ਦੁਪਹਿਰੇ ਢਾਈ ਵਜੇ ਦੇ ਟਾਈਮ ਤੇ ਮੈਂ ਕਿਹਾ ਦੁਕਾਨ ਤੇ ਕਿਹਾ ਕਿ ਮੈਂ ਲੰਚ ਕਰਨ ਲਈ ਘਰ ਚੱਲਿਆ ਵਾਂ, ਤੇ ਮੈਂ ਲੰਚ ਕਰਨ ਲਈ ਜਦੋਂ ਬਾ- ਅੰਦਰੋਂ ਬਾਹਰ ਆਇਆ ਤੇ ਮੈਂ ਬਾਈਕ ਨੂੰ ਦੇਖਣ ਲੱਗਾ ਆਪਣੀ, ਤੇ ਮੇਰੀ ਬਾਈਕ ਇੱਥੇ ਹੈ ਨਹੀਂ ਸੀ। ਤੇ ਮੈਂ ਬਾਈਕ ਨੂੰ ਇੱਧਰ ਉੱਧਰ ਵੇਖਿਆ ਤੇ ਕਿਤੇ ਵੀ ਬਾਈਕ ਲੱਭੀ ਨਹੀਂ। ਤੇ ਬਾਅਦ ਚ ਆਪਾਂ ਸੀਸੀਟੀਵੀ ਕੈਮਰੇ 'ਚ ਉੱਤੇ ਚੈੱਕ ਕੀਤਾ, ਇੱਕ ਅਣਪਛਾਤਾ ਵਿਅਕਤੀ ਇੱਥੇ ਆਇਆ ਔਰ ਉਹ ਇਸ ਜਗ੍ਹਾ ਤੇ ਖੜਾ ਸੀ ਤੇ ਉਹਨੇ ਕੈਮਰਿਆਂ ਵੱਲ ਵੇਖ ਕੇ ਤੇ ਆਪਣੇ ਮੂੰਹ ਤੇ ਮਫਲਰ ਬੰਨ ਲਿਆ ਉਹਨੇ, ਤੇ ਨਾਲ ਹੀ ਉਹਨੇ ਬਾਈਕ ਨੂੰ ਕੋਈ ਆਪਣੀ ਜੇਬ ਚੋਂ ਚਾਬੀ ਕੱਢੀ ਤੇ ਲੌਕ ਖੋਲ ਕੇ ਤੇ ਬਾਈਕ ਲੈ ਕੇ ਇੱਥੋਂ ਦੌੜ ਗਿਆ। ਪੁਲਿਸ ਨੂੰ ਸ਼ਿਕਾਇ- ਸ਼ਿਕਾਇਤ ਦੇ ਦਿੱਤੀ ਹੈ। ਦੇਖੋ ਜੀ, ਪੁਲਿਸ ਨੂੰ ਕਿਹਾ ਹੈ ਕਿ ਅ, ਮੈਂ ਐਕਚੁਅਲੀ ਇੱਥੇ ਕੰਮ ਕਰਦਾ, ਮੇਰੀ ਬੇਸਿਕ ਸੈਲਰੀ ਦਸ ਹਜ਼ਾਰ ਰੁਪਇਆ ਵਾ ਤੇ ਉਹ ਕਿਸ਼ਤਾਂ ਦੇ ਮੋਟਰਸਾਈਕਲ ਮੈਂ ਲਿਆ ਸੀ। ਤੇ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ ਤੇ ਮੇਰੀ ਬਾਈਕ ਲੱਭਣ 'ਚ ਮੇਰੀ ਸਹਾਇਤਾ ਕਰੇ।
ਅਹ ਮੇਰਾ ਨਾਮ ਵਿਕਰਮ ਵਾਲੀਆ ਵਾ। ਹਾਂ, ਵਾਲੀਆ ਮੋਬਾਈਲ ਵਰਲਡ ਦੇ ਨਾਮ ਤੇ ਮੇਰੀ ਆਪਣੀ ਸ਼ਾਪ ਹੈ। ਇੱਥੇ ਆਪਣੇ ਕੋਲ ਮੁਲਾਜ਼ਮ ਕੰਪਨੀ ਐਂਡ ਤੋਂ, ਸੈਮਸੰਗ ਕੰਪਨੀ ਤੋਂ, ਕੰਪਨੀ ਦਾ ਪ੍ਰਮੋਟਰ ਆਪਣੇ ਕੋਲ ਕੰਮ ਕਰਦਾ ਵਾ। ਮੁੰਡਾ ਸੁ- ਅਹ ਸੁਸ਼ੀਲ ਕੁਮਾਰ ਨਾਮ ਹੈ, ਗੁਰੂ- ਅਹ ਮੀਰਪੁਰ ਪਿੰਡ ਤੋਂ ਮਤਲਬ ਬਿਲੋਂਗ ਕਰਦਾ। ਤੇ ਉਹਨੇ ਸਵੇਰੇ ਆ ਕੇ ਕੋਈ ਸਾਢੇ ਕੁ ਦਸ ਗਿਆਰਾਂ ਵਜੇ ਨਾਲ ਮੋਟਰਸਾਈਕਲ ਲਗਾਇਆ ਵਾ, ਸਾਢੇ ਕੁ ਦਸ ਵਜੇ ਦੇ ਲਾਗੇ ਦੁਕਾਨ ਦੇ ਬਾਹਰ। ਤੇ ਉਹ ਕੀ ਕਹਿੰਦੇ ਨੇ, ਗਿਆਰਾਂ ਸਾਢੇ ਗਿਆਰਾਂ, ਸਾਢੇ ਕੁ ਗਿਆਰਾਂ, ਗਿਆਰਾਂ ਚਾਲੀ ਤੇ ਇੱਕ ਬੰਦਾ ਆਇਆ ਵਾ, ਉਹ ਲਾਗੇ ਖੜਾ ਰਿਹਾ। ਬਾਅਦ ਚ ਉਹਨੇ ਹੈਂਡਲ ਖੋਲਿਆ ਤੇ ਮੋਟਰਸਾਈਕਲ ਲੈ ਕੇ, ਸਪਲੈਂਡਰ ਮੋਟਰਸਾਈਕਲ ਹੀ ਮੋਟਰਸਾਈਕਲ ਲੈ ਕੇ ਤੇ ਦੌੜ ਗਿਆ ਵਾ। ਤੇ ਬਹੁਤ ਜ਼ਿਆਦਾ ਮਤਲਬ ਅਹ, ਮੁੰਡਿਆਂ ਦਾ ਨਾ ਅਹ, ਫਰਕ ਪੈਂਦਾ ਇਸ ਚੀਜ਼ ਦੇ ਨਾਲ। ਪੁਲਿਸ ਨੂੰ ਇਹ ਤੀਸਰਾ ਤੀਸਰਾ ਕੇਸ ਸਾਡੇ। ਇੱਕ ਅੱਗੇ ਮੁੰਡਾ ਆਪਣਾ ਅਕਾਊਂਟੈਂਟ ਸੀ, ਉਹਦਾ ਵੀ ਚੁੱਕਿਆ ਗਿਆ, ਇੱਕ ਕਸਟਮਰ ਦਾ ਚੁੱਕਿਆ ਦਾ ਵਾ। ਇਹ ਤੀਸਰਾ ਕੇਸ ਆ ਸਾਡੇ। ਤੇ ਅਸੀਂ ਪਰਸੋਂ ਵੀ ਸ਼ਾਇਦ ਸੁਣਿਆ ਕਿ ਕੋਈ ਹਨੂੰਮਾਨ ਚੌਂਕ ਤੋਂ ਵੀ ਹੋਇਆ ਵਾ ਚੋਰੀ ਮੋਟਰਸਾਈਕਲ ਏਦਾਂ ਹੀ। ਨਹੀਂ, ਇੱਕ ਕੋਈ ਵੀ ਨਹੀਂ ਬਰਾ- ਬਰਾਮਦ ਹੋਇਆ। ਉਸ ਤੋਂ ਬਾਅਦ ਅਕਾਊਂਟੈਂਟ ਨੇ ਜਿਹੜਾ ਸੀ ਵਿਚਾਰੇ ਨੇ ਕਿਸ਼ਤਾਂ ਤੇ ਫਿਰ ਦਾ ਨਵਾਂ ਮੋਟਰਸਾਈਕਲ ਲਿਆ। ਤੇ ਮੈਂ ਵੀ ਤੁਹਾਨੂੰ ਪਤਾ ਕੰਪਨੀਆਂ ਵੀ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਦਿੰਦੀ ਆ, ਉਹਦੇ ਵਿੱਚ ਉਹਨਾਂ ਨੂੰ ਮੋਟਰਸਾਈਕਲ ਲੈਣੇ ਵੀ ਇਹਨਾਂ ਲਈ ਬਹੁਤ ਮੁਸ਼ਕਲ ਹੈ। ਥੋੜਾ ਜਿਹਾ ਗਵਰਨਮੈਂਟ ਨੂੰ, ਪੁਲਿਸ ਨੂੰ ਚਾਹੀਦਾ ਵਾ ਕਿ ਇਹਨਾਂ ਵੱਲ ਧਿਆਨ ਦੇ ਵੀ ਜਿਸ ਤਰ੍ਹਾਂ ਮਰਜ਼ੀ ਜਾਂ ਕੋਈ ਨਾਕਾਬੰਦੀ ਵੱਧ ਕਰੇ ਕਿ ਤੇ ਜਾਂ ਇਹਨਾਂ ਨੂੰ ਮਤਲਬ ਕਾਬੂ, ਚੋਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੇ ਜਿੰਨਾ ਜਿੰਨਾ ਜਲਦੀ ਹੋ ਸਕਦਾ ਵਾ, ਕਿਉਂਕਿ ਇਹਨਾਂ ਦਾ ਮੇਨ ਟਾਰਗੇਟ ਹੀ ਸਪਲੈਂਡਰ ਮੋਟਰਸਾਈਕਲ ਹੁੰਦਾ ਵਾ।